ਵੇ ਇਦਾਂ ਕਹਿਣ ਡਈ।
ਕਿੱਦਾਂ?
ਕਿੱਦਾਂ ਮੈਡਮਾਂ ਦੀ?
ਪੈਣੀ।
ਨਹੀਂ ਤੇ ਪੜ੍ਹ ਲੈ।
ਪਾਲਾ ਪਾਲਾ ਪਾਲਾ।
ਅੱਛਾ।
ਅਤ ਮੈਂ ਤੁਮਕੋ ਪਾਲਾ।
ਆਹ ਤੇ ਤੂੰ ਵੀ ਪੁੱਤ ਪੜ੍ਹਿਆ ਕਰ ਨਾ, ਫਿਰ ਮੈਡਮ ਨਾ ਆਖੂਗੀ। ਤੂੰ ਪੜ੍ਹਦਾ ਨਹੀਂ ਉੱਥੇ ਜਾ ਕੇ? ਕਿਉਂ?
ਪੈਨ ਨਹੀਂ ਫੜਦਾ, ਪੁੱਠਾ ਹੋ ਜਾਂਦਾ, ਮੈਨੂੰ ਨਹੀਂ ਆਉਂਦਾ।
ਪੈਨ ਪੁੱਠਾ ਆ ਜਾਂਦਾ ਵਾ?
ਹਮ।
ਘਰ ਤੇ ਸਿੱਧਾ ਫੜਦੇ ਪੈਨ।
ਦਾਦਾ ਨੂੰ ਨਾਲ ਲੈ ਜਾ ਕਰਨਾ, ਸਿਖਾ ਦਿਆ ਕਰਨਾ।
ਦਾਦਾ ਨੂੰ ਨਾਲ ਲੈ ਜਾਇਆ ਕਰ।
ਐਪਲ ਨਹੀਂ ਖਾਂਦਾ ਉਹ। ਮੇਰੇ ਘਰ ਨਹੀਂ ਆਇਆ।
ਕੌਣ? ਕੌਣ?
ਸਕੂਲ ਚ ਨਹੀਂ ਆਇਆ।
ਕੌਣ ਦਾਦਾ? ਅੱਛਾ। ਐਪਲ ਖਾਣੀ ਨਹੀਂ ਉੱਥੇ ਸਕੂਲ?
ਉਹ ਤੇ ਐਪਲ ਉਹ ਤੇ ਘਰ ਹੀ ਲੱਗਿਆ।
ਅੱਛਾ।
ਘਰੇ ਰਹਿ ਗਿਆ ਸੀ।
ਰੋਟੀ ਘਰ ਹੀ ਰਹਿ ਗਈ ਰੋਟੀ।
ਅੱਛਾ, ਰੋਟੀ ਘਰੇ ਰਹਿ ਗਈ।
ਘਰ ਹੀ ਰਹਿ ਗਿਆ।
ਅੱਛਾ, ਤੇ ਬੋਤਲ ਦੁੱਧ ਵਾਲੀ ਕੱਲ੍ਹ ਸਕੂਲ 'ਚ ਹੀ ਛੱਡ ਆਈ ਹਾਂ। ਹੈਂ?
ਬੋਤਲ ਤੇ ਐਪਲ ਛੱਡ ਆਈ ਹਾਂ।
ਐਪਲ ਵੀ ਛੱਡ ਆਈ ਹਾਂ। ਅੱਛਾ, ਆਪਣੀਆਂ ਚੀਜ਼ਾਂ ਦਾ ਧਿਆਨ ਰੱਖਿਆ ਕਰਨਾ ਫਿਰ।
ਹੋਰ ਮੈਂ ਆਪੇ ਛੱਡ ਆਈ, ਮੈਂ ਇੱਥੇ ਆਈ।
ਅੱਛਾ, ਤੂੰ ਆਪੇ ਛੱਡ ਆਈ ਹਾਂ। ਤੇ ਫਿਰ ਦੁੱਧ ਦੁੱਧ ਕੱਚ ਪੀਣਾ ਹੈ ਫਿਰ?
ਮੈਂ ਮੈਂ ਲੈ ਕੇ ਆਉਂਦੀ।
ਲੈ ਕੇ ਆਉਣੀ। ਹੁਣ ਤੇ ਘਰੇ ਹੀ ਆ, ਇੱਥੇ ਹੀ ਆ। ਲੈਣ ਦੀ ਤੇਰੇ ਪਾਪਾ ਨੇ।
ਓਏ ਪੁੱਤ ਓਏ।
ਤੇਰੇ ਪਾਪਾ ਨੇ ਲੈਣ ਦੀ ਬੋਤਲ।
ਲੱਭਣ ਨਹੀਂ ਗਿਆ, ਖਾਬ ਹੋ ਗਿਆ।
ਲੈ ਵੀ hargun ਨੂੰ ਚੱਲਿਆ ਸਕੂਲ ਛੱਡਣ, ਤੇ ਨਾਲੇ ਮੈਂ ਕਿਹਾ ਜੀਨਾ ਦਰਜੀ ਨੂੰ ਸਹੀ ਕਰਨ ਵਾਸਤੇ ਦੇ ਆਉਣਾ, ਜਿਹੜੀਆਂ ਕੱਲ੍ਹ ਦੀਆਂ ਦੋ ਲਈਆਂ। ਤੇ ਸੋ ਚੱਲ ਗਏ ਹੁਣ, ਚੱਲ ਗਏ ਜੀ। ਚਲੋ ਜੀ, ਘਮਾਚ ਕੇ ਚੱਲੇ ਆ।
ਹੱਥ ਗਏ ਤਾਂ ਲੈ ਮੰਮਾ।
ਕਮ ਬਾਏ ਬਾਏ ਮੰਮਾ।
ਕੌਣ?
ਮੰਮਾ
ਕਿਹਦੇ ਛੋੜੀ ਆ?
ਸੋਈ ਚ।
ਮੈਨੂੰ ਨੀ।
ਚਲੋ ਆ ਜਾਓ। ਸੰਦੀਪ ਹੋ ਗਿਆ ਰੈਡੀ ਹੁਣ। ਚਲੋ ਚੰਗਾ ਜੀ, ਓਕੇ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਦੱਸੋ ਫਿਰ।
ਐਮਐਲਏ ਸਾਹਿਬ,
ਤੁਸੀਂ ਮੈਨੂੰ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਵਿਆਹ, ਆਪਾਂ ਨੂੰ ਵਿਆਹ ਆਇਆ ਵਾ ਤੇ ਉਹ ਹੁਣ ਚੱਲੇ ਆ। ਪੈਲਸ ਸੰਦੀਪ ਨੂੰ ਪਤਾ, ਮੈਨੂੰ ਨਹੀਂ ਕੋਈ ਪਤਾ ਪਤਾ ਵੀ ਰਜੋਟ ਕਿੱਥੇ ਆ ਵੀ ਪਤਾ ਉਹ ਕੀ ਨਾਂ ਸੀ? ਬੈਲਾ ਵਿਟਾ ਵਿਕਟੋਰੀਆ, ਹਾਂ ਉਹ ਪਤਾ ਮੈਨੂੰ।
ਵਿਕਟੋਰੀਆ। ਕੱਲੇ ਬੱਚਾ ਤੇ
ਬੜੀ ਤੇਜ਼ ਗੱਡੀ ਗਈ ਹੁਣ ਇਹ ਲੈ ਵੀ।
ਬਹੁਤ।
ਵਾਹ, ਚੱਲੀਏ। ਗੱਡੀ ਮੈਂ ਕਾਫੀ ਦੂਰ ਲਾ ਕੇ ਆਇਆ, ਉਹ ਲਾਈ ਆ। ਮੈਂ ਦੇਖਦੀ ਨਾ ਹੋਵੇ ਹੋਰ ਨਹੀਂ ਗੱਲ ਤਾਂ ਕਰਕੇ ਮੈਂ ਚੱਲ ਗਿਆ।
ਹਰਗੁਣ ਨੂੰ ਉੱਥੇ ਰੈਡੀ ਕਰ ਦਾਂਗੇ ਸਲੂਨ ਤੇ ਹੀ। ਹੁਣ ਉਹਦਾ ਲੈ ਲਿਆ ਵਾ ਸੂਟ ਸਾਟ ਲੈ ਲਿਆ ਉਹਦਾ ਹਰਗੁਣ ਦਾ।
ਇਸੀ ਤੇ ਹੁਣ ਕਰੋ।
ਲੈ ਵੀ ਚੱਲ ਪਏ ਆ।
ਗੰਮੀ ਲੱਗਣ ਦੀ ਮੈਨੂੰ।
ਆਹ ਤੈਨੂੰ ਜ਼ਿਆਦਾ ਲੱਗਣ ਦੀ ਗਰਮੀ ਨਾ ਤੈਨੂੰ। ਚੱਲ ਪਏ ਆ ਹੁਣ ਵਿਆਹ ਸਲੂਨ ਤੋਂ। ਚੱਲ ਚੱਲ, ਧਿਆਨ ਨਾਲ ਸੜਕ ਪਾਰ ਕਰੀ। ਲਿਫਾਫੇ ਵਾਂਗੂ ਨਹੀਂ ਨਹੀਂ, ਲਿਫਾਫੇ ਵਾਂਗੂ ਚੰਬੜ ਜਾਣਾ ਹਿਸਾਬ ਲਾ ਲਾ ਤੂੰ।
ਤੋੜੇ ਇੱਥੇ ਨਾ ਕੱਢ ਦੇਣਾ।
ਪਹੁੰਚ ਗਏ ਆਪਾਂ, ਵਧੀਆ ਬਣਿਆ ਆ। ਪਹੁੰਚ ਗਏ ਆਪਾਂ, ਹੁਣ ਅੰਦਰ ਚੱਲਦੇ ਆ।
ਬੜੀ ਗੰਭੀਰ।
ਚੱਲ ਚੱਲ ਚੱਲ।
ਹਰਗੁਣ ਪੂਰੀ ਰੀਸ ਕਰਦੀ।
ਹਾਂ
ਅੱਜ ਲੈਣਾ ਪੈਂਦਾ।
ਆਹੋ, ਪੈਨ ਸਾ ਚਾਹੀਦਾ ਯਾਰ। ਕਿਉਂ ਬਣਦੀ ਨੀ ਗੱਲ? ਆਹ ਸਮਗਰੀ ਵੈ ਵਧੀਆ ਆੜੀ ਕਰੋ ਚੈੱਕ। ਮੈਂ ਨਹੀਂ ਖਾਣੀ ਪਰ ਇਹ ਆਹ ਭਰਾ ਖਾਊਗਾ, ਇਹ ਕਾ ਮੈਡਮ ਖਾ ਲੈਂਦੇ ਉਦਾਂ। ਨਹੀਂ ਵੀਡੀਓ ਬਣਾਉਂਦਾ, ਭਰ ਭਰ ਕੇ ਖਾਓ, ਕੋਈ ਚੱਕਰ ਨਹੀਂ, ਠੀਕ ਆ। ਪਾ ਲਓ ਪਾ ਲਓ। ਨਹੀਂ ਬਣਾਉਂਦਾ ਵੀਡੀਓ। ਮੈਂ ਕਿਹਾ ਮੈਡਮ ਭਰ ਭਰ ਕੇ ਖਾਓ, ਤੁਹਾਡੀ ਵੀਡੀਓ ਨਹੀਂ ਬਣਾਉਂਦਾ।
ਹਰਗੁਣ, ਇੱਧਰ ਆ ਪੁੱਤ।
ਇੱਧਰ ਡੋਸਾ ਲੱਗਾ ਆ। ਆਹ ਕੰਮ ਚੰਗਾ ਘੈਂਟ ਬਣਿਆ ਹਨਾ, ਵਧੀਆ ਵੈਸੇ ਹਨਾ, ਸੋਹਣਾ ਬਣਿਆ। ਇੱਧਰ ਚੱਲ ਰਿਹਾ ਡੋਸਾ।
ਮੈਡਮ ਭੜਤੀ ਦੇ ਰੱਖੀ।
ਹੈਂ, ਉਹ ਪੁੱਤ ਘਰ ਚਲ ਗਿਆ ਆਪਣੇ। ਹੈਂ, ਨਾਲ ਜਾਣਾ? ਕੀ ਕਰਨ ਨਾਲ ਜਾ? ਚੁੱਕ ਲਾ ਚੁੱਕ ਲਾ। ਇਹ ਖਾਣ ਡਈ ਖੀਰਾ, ਇਹ ਪਰੇਸ਼ਾਨ ਬੜਾ ਕਰਨ ਡਈ। ਸੰਦੀਪ ਗਈ ਹੁਣ ਰੋਟੀ ਪਾਉਣ ਵਾਸਤੇ। ਮੈਂ ਕਿਹਾ ਤੁਸੀਂ ਪਾ ਕੇ ਲਿਆਓ ਤੇ ਮੈਂ ਇੱਥੇ ਖਲੋਣਾ ਆ। ਆ ਕੇ ਖਾਣੀ ਤੁਹਾਡੇ ਮਾੜੀ ਮੋਟੀ ਖਾ ਲੈਣੀ, ਬਸ ਖਾ ਹੀ ਲੈਂਦੇ ਆ ਰੋਟੀ ਥੋੜੀ ਪਾਈ ਆ।
ਸੋਹਣਾ ਜਿਹਾ ਅੱਗੇ ਵਾਂਗੂ। ਨਹੀਂ ਫਿਰ।
ਕੰਮ ਏਦਾਂ ਕਰ ਲੈਂਦਾ, ਮੈਂ ਆਪਣੇ ਫਾਦਰ ਸਾਹਿਬ ਨੂੰ ਘੱਲ ਦੇਣਾ। ਆ ਜਾਓ। ਲੜ ਲਿਆ ਹੁਣ, ਮੈਂ ਰੀਲ ਬਣਾ ਲਈਏ ਇੱਕ। ਸਲੂਨ ਪਹੁੰਚ ਗਏ ਆਪਾਂ ਤੇ ਇੰਟਰਲੋਕ ਲੱਗਦਾ ਵਾਵਾ ਨੀਵੀਆਂ ਲੱਗਣਗੀਆਂ ਵੀ ਬੜੀ। ਇਹਨਾਂ ਨੇ ਮਿੱਟੀ ਇੱਥੇ ਚੁੱਕਣੀ ਆ ਸਾਰੀ, ਆ ਵੀ ਇਧਰੋਂ ਵੀ ਸਾਰੀ। ਅੱਜ ਮੇਘਨਾ ਨੇ ਖਾਣੀ ਆ, ਤਾਂ ਹੀ ਅੰਕਲ ਬਹਿ ਗਏ ਮੇਘਨਾ ਦੇ ਲਾਗੇ।
ਇਹ ਕੀ ਪਾਉਣ ਡਿਆ ਅੰਕਲ ਜੀ? ਇਹ ਇਹ ਕਿਹੜੀ ਭਬੂਤੀ ਪਾਈ?
ਇਹਦੇ ਨਾਲ ਬੰਦੇ ਨੂੰ ਟੇਸਟ ਆਉਂਦਾ ਵਾ ਤੇ ਟੇਸਟ ਦੇ ਨਾਲ ਬੰਦਾ ਦੋਹਰੇ ਖਾਂਦਾ,
ਨਮਕ ਨਮਕ।
ਆਹ ਸਹੀ ਗੱਲ ਈ।
ਜ਼ਿਆਦਾ ਖਾਂਦਾ।
ਅੰਕਲ ਜੀ, ਏਦਾਂ ਮੈਂ ਕਰਾਂ ਇੱਕ ਵਾਰੀ ਤੇ ਸਾਰੇ ਖਿੱਲਰ ਜਾਣੀ ਆ। ਉਹ ਵੇਲਾ ਅੱਜ ਥਾਲੀ ਦੇਣ ਡਿਆ ਵੀ ਅੰਕਲ ਚੰਗੇ ਪੈਸੇ ਵੱਟ ਕੇ ਆਏ, ਉਹ ਦਾਲ ਮੁੱਕ ਗਈ ਅੱਜ। ਉਹ ਵੇਲਾ ਇਹ ਕਾਸ਼ ਇੱਕ ਦਿਨ ਕਹਿੰਦਾ ਅੰਕਲ ਜੀ ਪੂਰੀ ਬਾਲਟੀ ਭਰੀ ਆ। ਲੈ ਲਓ ਲੈ ਲਓ ਮੈਡਮ, ਖਾਓ ਖਾ ਲਓ, ਪੈਸੇ ਤੁਸੀਂ ਦੇਣੇ ਆ।
ਨਹੀਂ ਨਹੀਂ,
ਆ ਫੜ, ਮਿਰਚਾਂ ਪਾ ਦਿਓ।
ਮੈਂ ਖੇਡੀ ਖੇਡੀ।
ਹੁਣ ਨਹੀਂ ਖੇਡਣਾ ਮੈਂ ਬਸ,
ਮੈਂ ਖੇਡੀ ਐ।
ਤੁਸੀਂ ਖੇਡ ਲਓ।
ਨਹੀਂ, ਤੂੰ ਖੇਡ ਲੋ।
ਮੈਨੂੰ ਦੇ ਦੋ ਸੇਵਾ ਹੈਗਾ ਕਿ ਨਹੀਂ?
ਨਹੀਂ।
ਗੱਡੀ ਲਾ ਲਈਏ ਪਈ ਆਪਾਂ ਆਪਣੀ ਗਲੀ ਦੇ ਵਿੱਚ, ਬਾਹਰ ਲੱਗੀ ਰੋਡ ਤੇ ਹੀ। ਅੱਜ ਨਾ ਗੁਰੂਆ ਪੱਗ ਦਾ ਲੜਨਾ ਬਹੁਤ ਵੱਡਾ ਹੈਗਾ, ਘੱਟੋ ਘੱਟ ਨਹੀਂ ਤੇ ਇੱਥੇ ਤੱਕ ਹੋਣਾ ਲੜ। ਤੇ ਫਿਰ ਮੈਂ ਕੀ ਕੀਤਾ, ਫਿਰ ਸਕੀਮ ਲਾਈ ਆ ਮਗਰਲੇ ਬੰਨੇ, ਮਤਲਬ ਇਦਾਂ ਫੜ ਕੇ ਤੇ ਟੇਢਾ ਕਰਕੇ ਦੇ ਵਿੱਚ ਫਸਾਤਾ ਐ ਕਰਕੇ। ਆਹ ਵੇਖੋ ਪਿੱਛੇ ਮੋੜਿਆ ਲੜ ਹੁੰਦਾ ਆਹ ਇਕੱਠਾ ਕੀਤਾ ਇੱਥੇ। ਲੈ ਵੀ ਮਿੱਤਰਾ, ਗੱਡੀ ਤੇ ਅਸੀਂ ਲਾਤੀ, ਗੱਡੀ ਪੂਰੀ ਲਿਸ਼ਕਣ ਡਈ ਇਸ ਟਾਈਮ।
Five, six, seven, eight, nine, ten.
ਮੇਰੇ ਘਰ ਦੀ ਰੌਣਕ
ਹੱਦ ਹੋ ਗਈ, ਹੱਦ ਹੋ ਗਈ, ਲੱਭ ਲਿਆਈ ਓਏ,
ਲੱਭ ਲਿਆ ਈ ਦਾਦਾ।
ਚੱਲ ਕਮਰੇ ਚ ਲੁਕਿਆ, ਇੱਥੇ ਇੱਥੇ ਵੜਿਆ ਸੀ,
ਹੱਦ ਹੀ ਹੋ ਗਈ ਓਏ,
ਅੱਛਾ
ਇੱਥੇ ਵੜਿਆ, ਤੂੰ ਡਿੱਗਣ ਲੱਗਾ ਸੀ।
ਹੱਦ ਹੀ ਹੋ ਗਈ। ਓ
ਤੁਸੀਂ
ਆਹੋ,
ਤੁਸੀਂ ਬੋਲੀ ਦਾ
ਹੱਦ ਹੋ ਗਈ ਆ ਓਏ।
ਤੂੰ ਤੇ ਉੱਥੇ ਡਿੱਗਣ ਲੱਗੀ ਸੀ, ਇੱਥੇ ਕੋਕੜੇ ਚ ਆ ਜਾਂਦਾ।
ਮੈਂ ਏ
ਨਹੀਂ ਨਹੀਂ, ਕੋਕੜੇ ਨਹੀਂ ਆਉਂਦਾ।
ਨਹੀਂ ਆਉਂਦਾ ਤੇ ਮੈਨੂੰ ਝੂਠ ਹੀ ਬੋਲਣ ਡਿਆ, ਮੈਨੂੰ ਡਰਾ ਹੀ ਦਿੰਦਾ ਸੀ।
ਹਾਂ ਹਾਂ, ਨਹੀਂ ਆ ਗਿਆ ਝੂਠ
ਝੂਠ ਹੀ ਬੋਲਿਆ ਸੀ। ਹੱਦ ਹੀ ਹੋ ਗਈ ਆ, ਝੂਠ ਹੀ ਬੋਲ,
ਇਹ ਸੋਹਣੇ ਲੱਗਦੀ।
ਹੱਦ ਹੀ ਹੋ ਗਈ ਆ।
ਆ ਜਾਂਦਾ ਈ।
ਹਾਏ,
ਕੁਛ ਨਹੀਂ।
ਤੂੰ ਮੈਨੂੰ ਡਰਾ ਦਿੰਦਾ ਸੀ।
ਸੱਪ ਮਾਮਾ ਕਲਨ
ਨਾ
ਸੱਪ ਵਾ ਸੱਪ ਸੱਪ ਵਾ ਸੱਪ ਸੱਪ ਵਾ
ਨਹੀਂ ਨਹੀਂ ਬੜਾ
ਨਾ, ਮੈਨੂੰ ਬੜਾ ਡਰ ਲੱਗਦਾ।
ਨਹੀਂ ਨਹੀਂ, ਟਿੱਡੀ ਗਿਰ ਕੇ
ਨਾ
ਸੱਪ ਵਾ ਸੱਪ।
ਡਰ ਲੱਗਦਾ ਉਹਨੂੰ।
ਤੇ ਸੱਪ ਹੋਣਾ ਵਾ? ਨਹੀਂ, ਸੱਪ ਨਹੀਂ ਪਾਉਣਾ ਨਾ, ਆ ਜਾਂਦਾ ਈ ਫਿਰ,
ਨਾ, ਬੜਾ ਡਰ ਲੱਗਦਾ।
ਆ ਜਾਂਦਾ ਈ ਸੱਪ।
ਏਡਾ ਵੱਡਾ ਸੀ ਬੂਹੇ ਚ ਸੀ
ਹਾਂ ਕਿੱਥੇ ਸੀ?
ਇੰਨਾ।
ਹਾਏ, ਇੰਨਾ ਵੱਡਾ ਸੀ?
ਹਾਂ,
ਆ ਦਾਦਾ ਨੇ ਦੱਸਿਆ ਸੀ, ਦਾਦਾ ਇੰਨਾ ਵੱਡਾ ਸੀ ਸੱਪ।
ਕਹਿੰਦੇ ਸਿੰਘ ਇੰਨਾ ਵੱਡਾ ਸੀ ਸੱਪ ਬੂਹੇ ਚ ਸੀ।
ਉੱਥੇ ਕੌਣ ਡਰਿਆ ਸੀ ਉਦਾਂ?
ਦਾਦੀ, ਮੰਮੀ, ਸਾਰੇ ਦੋਵੇਂ।
ਕਿੱਦਾਂ ਆਵਾਜ਼ਾਂ ਕੱਢਦੇ ਉਹ ਤੇਰਾ ਭਲਾ।
ਅੱਛਾ ਤੇ ਪਿੱਛੇ ਵੀ ਹੈਗਾ ਸੀ।
ਉਹ ਤੇਰਾ ਭਲਾ ਜੇ। ਤੂੰ ਨਹੀਂ ਡਰਦੀ? ਤੂੰ ਨਹੀਂ ਡਰਦੀ? ਹਾਂ।
ਮੈਂ ਚੀਕਾਂ ਮਾਰਿਆ ਸੀ।
ਕਿੱਦਾਂ? ਉਹ ਤੇਰਾ ਹੀ ਭਲਾ। ਮੈਂ ਕਿਹਾ ਕਿੰਨੇ ਬਣਾਇਆ?
ਮੰਮਾ ਕਿਤੇ ਡਰੇ ਸੀ?
ਹੱਦ ਹੋ ਗਈ, ਹੱਦ ਹੋ ਗਈ।
ਆਗੇ ਆਗੇ।
ਤੂੰ ਡਰਾਇਆ ਸੀ? ਹੱਦ ਹੋ ਗਈ ਓਏ।
ਹੈ ਕਿ ਕਲਰ ਦੇ ਨਾਲ ਸੱਪ ਬਣਾਈ ਆ? ਨਾ, ਨਹੀਂ ਨਹੀਂ ਨਹੀਂ, ਮੇਰੇ ਮੰਮਾ ਨੇ ਡਰ ਜਾਣਾ, ਦਾਦੀ ਨੇ ਡਰ ਜਾਣਾ ਹੀ ਨਾ। ਹੁਣ ਨਾ ਇਹਨਾਂ ਸਾਹ ਚੜ ਗਿਆ ਅਸਲ 'ਚ ਖੇਡ ਕੇ ਨਾ, ਹੁਣ ਘ- ਘੰਟਾ ਕੁ ਦੁੱਧ ਪੀਊਗੀ ਤੇ ਫੇਰ ਖੇਡੂਗੀ। ਹੁਣ ਫੋਨ ਦਾ ਵੀ ਮੰਗਣ ਮੰਮੀ ਆਪਣੀ ਦੇ ਕੋਲੋਂ।
ਆਮੇ ਮੁੰਡਾ।
ਇਹ ਚ ਕਾਹਦੀ ਹੱਸਣ ਵਾਲੀ ਗੱਲ ਆ? ਇਹ ਵੇਖ ਦੁੱਧ ਹੁਣ ਕਿੱਦਾਂ ਪੀਂਦੀ ਆ। ਚੱਲ, ਉੱਥੇ ਤੇ ਐਂ ਲੱਗਣੇ ਦਾ ਬੜਾ ਟਾਈਮ ਹੋ ਗਿਆ ਹੁੰਦਾ ਆ ਤੇ ਸੰਦੀਪ ਕਹਿੰਦੇ ਟਾਈਮ ਅਜੇ ਸਾਢੇ ਨੌ ਹੋਇਆ। ਇਹ ਕਿਹੜਾ ਜੀ ਲਾਇਆ?
ਤੇਲ ਲਾਇਆ।
ਅੱਛਾ ਅੱਛਾ, ਬੜੀ ਉਹ ਪਿਪਲਾ ਮਿੰਟ ਜੀ ਚੜਨ ਡਈ ਨੱਕ ਨੂੰ।
ਇੰਨਾ। ਹਾਂ। ਹੂੰ।
ਅੱਛਾ ਅੱਛਾ, ਚੱਲ ਸੌ ਜਾ, ਟਾਈਮ ਬੜਾ ਹੋ ਗਿਆ। ਚੱਲ ਚੱਲ, ਫੋਨ ਨਹੀਂ ਵੇਖਣਾ। ਮੈਂ ਤੈਨੂੰ ਮੈਂ ਮੈਂ ਤੇਰੇ ਨਾਲ ਕੱਸ ਲੈ।
ਉਹ ਉੱਤੇ ਨਾ ਉਹ ਪਈ ਆ, ਸੂਈ ਪਈ ਆ, ਲੈ ਆਇਓ।
ਫੋਨ ਚਾਹੀਦਾ, ਫੋਨ ਚਾਹੀਦਾ, ਅੰਮੇ ਫੋਨ ਚਾਹੀਦਾ।
ਨਾ।
ਕੀ ਆ? ਕੀ ਵੇ ਕੀ ਹੈ?
ਫੋਨ ਵੇਖਣਾ ਤੁਹਾਡੇ ਨਾਲ, ਫੋਨ ਵੇਖਣਾ ਤੁਹਾਡੇ ਨਾਲ।
ਕੋਈ ਨਹੀਂ ਫੋਨ ਵੇਖਣਾ, ਨਹੀਂ ਨਹੀਂ ਕਰੀਏ ਕਿ ਟਾਈਮ ਬੜਾ ਹੋ ਗਿਆ ਜੀ।
ਨਹੀਂ, ਮੈਂ ਤੁਹਾਡਾ ਹੀ।
ਬਿੱਲੀ ਆਈ ਫੇਰ।
ਬਿੱਲੀ ਨੇ ਆਇਆ ਨਾ। ਹਾਏ ਹਾਏ, ਮੰਮਾ ਨੂੰ ਕਹਾਂ ਸੌਂ ਗਿਆ ਕਹਿੰਦਾ ਮੰਮਾ ਨੂੰ
ਅੱਧਾ ਹੀ ਜਾਇਆ।
ਇੱਦਾਂ ਜਗਾਵਾਂ।